ਹੈਲੋ, ਸਤਿ ਸ੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਜਨਾਬ, ਮੈਂ ਬੈਂਕ ਦੇ ਬਾਹਰ ਖੜਾ ਹੀ ਗਈ।
ਬਾ ਆ ਗਿਆ ਮੈਂ, ਏਟੀਐਮ ਸੀ ਬੈਂਕ ਹੀ ਆ।
ਠੀਕ ਹੈ, ਸਤਿ ਸ੍ਰੀ।
ਸਤਿ ਸ਼੍ਰੀ ਅਕਾਲ। ਕੀ ਨਾਮ ਆ ਰਾਜੇ ਤੇਰਾ?
ਮੈਂ ਰਣਧੀਰ ਸਿੰਘ ਹੈ ਜੀ।
ਠੀਕ ਹੈ, ਠੀਕ। ਆਪਣਾ ਕੰਮ ਹੈਗਾ ਰਾਜੇ ਫੀਲਡ ਦਾ, ਆਪਣੇ ਕੋਲ ਸਾਰੇ ਡਿਫਾਲਟਰ ਕੇਸ ਆ। ਇਹ ਕੰਮ 'ਚ ਥੋੜੀ ਜਿਹੀ ਨਰਮਾਈ ਵਰਤਣੀ ਪੈਂਦੀ ਆ। ਹਾਂ, ਕੁਝ ਕਸਟਮਰ ਹੁੰਦੇ ਆ, ਸਖਤੀ ਵਰਤਣੀ ਪੈਂਦੀ ਆ। ਤੇ ਕੰਮ ਕਰ ਲੇਗਾ ਤੂੰ?
ਹਾਂਜੀ ਹਾਂਜੀ, ਕੰਮ ਵਾਲੀਆਂ ਤਾਂ ਮੈਂ ਘਰ ਤੋਂ ਚਿਕੜ ਭੁੰਡੀਆਂ ਜੀ।
ਠੀਕ ਆ। ਇਹ ਕੰਮ ਦੇ ਵਿੱਚ ਪ੍ਰਮੋਸ਼ਨ ਵੀ ਬਹੁਤ ਹੁੰਦੀ ਆ, ਇਨਸੈਂਟਿਵ ਵੀ ਆਉਂਦਾ, ਬੋਨਸ ਵੀ ਆਉਂਦਾ।
ਇਨਸੈਂਟਿਵ ਤੇ ਪ੍ਰਮੋਸ਼ਨ ਉਹ ਕਿਉਂ ਹੁੰਦੀ ਸਾਰਾ?
ਉਹ ਜਦੋਂ ਕੋਈ ਤੂੰ ਡਿਫਾਲਟਰ ਕੇਸ ਕਲੀਅਰ ਕਰਾਏਗਾ ਤਾਂ ਤੇਰੀ ਪ੍ਰਮੋਸ਼ਨ ਪੱਕੀ ਆ। ਹੁਣ ਮੈਂ ਵੀ ਤੇਰੇ ਵਾਂਗੂ ਜ਼ੀਰੋ ਤੋਂ ਸਟਾਰਟ ਕੀਤਾ ਸੀਗਾ, ਅੱਜ ਮੈਂ ਮੈਨੇਜਰ ਬਣਿਆ ਬੈਠਾ, ਕੱਲ ਨੂੰ ਤੂੰ ਵੀ ਮੈਨੇਜਰ ਬਣ ਜਾਏਗਾ।
ਠੀਕ ਹੈ ਜਨਾਬ।
ਤੇ ਐਂ ਕਰ, ਅੱਜ ਮੈਂ ਚੱਲਿਆ ਮੀਟਿੰਗ ਤੇ, ਤੂੰ ਅੱਜ ਐਂ ਕਰ ਬੈਂਕ 'ਚ ਹੀ ਬੈਠ, ਕੱਲ ਨੂੰ ਆਪਾਂ ਸਵੇਰੇ ਚੱਲਾਂਗੇ ਮਾਰਨਿੰਗ ਡਿਫਾਲਟਰ ਕੇਸਾਂ ਤੇ, ਤੈਨੂੰ ਸਾਰਿਆਂ ਨੂੰ ਮਿਲਾ ਲਿਆਉਂਗਾ, ਨਾਲੇ ਤੈਨੂੰ ਕੰਮ ਦਾ ਪਤਾ ਲੱਗ ਜਾਊਗਾ।
ਠੀਕ ਹੈ ਜਨਾਬ।
ਓਕੇ। ਉਹ ਸੱਚ ਐਂ ਕਰੀ, ਇੱਕ ਕੱਲ ਨੂੰ ਐਕਸਟਰਾ ਯੂਨੀਫਾਰਮ ਚੱਕ ਲਈ।
ਆਪਾਂ ਕਿਤੇ ਦੂਰ ਜਾਣਾ ਜੀ, ਰਾਤ ਰਹਿਣੀ ਪਊ ਆਪਾਂ ਨੂੰ?
ਉਹ ਨਹੀਂ ਨਹੀਂ, ਰਾਤ ਕਾਹਨੂੰ, ਇਹ ਬੈਂਕ ਦਾ ਲੌਜੀਕ ਹੁੰਦਾ, ਹੌਲੀ ਹੌਲੀ ਸਮਝ ਜਾਏਗਾ ਤੂੰ।
ਠੀਕ ਹੈ ਜੀ।
ਉਹ ਆ ਗਿਆ ਰਣਧੀਰ?
ਹਾਂਜੀ ਜਨਾਬ।
ਤੇ ਕੱਪੜੇ ਲਿਆ ਆ?
ਹਾਂਜੀ।
ਫਿਰ ਐਂ ਕਰ, ਕੱਪੜੇ ਰੱਖ ਗੱਡੀ 'ਚ, ਮੋਟਰਸਾਈਕਲ ਲਾ ਸਾਈਡ ਤੇ, ਲੋਕ ਲਾ ਤੇ ਗੱਡੀ 'ਚ ਬੈਠ, ਚੱਲ ਗਏ ਆਪਾਂ।
ਠੀਕ ਹੈ ਜਨਾਬ।
ਉਹ ਗੱਡੀ ਆਪਾਂ ਰੋਕ ਚੱਲਦੇ ਆ ਇੱਥੇ ਹੀ, ਤੇ ਕਸਟਮਰ ਨਾਲ ਨਾ ਹਿਸਾਬ ਨਾਲ ਗੱਲ ਕਰੀ, ਉਹ ਥੋੜਾ ਜਿਹਾ ਤੱਤੇ ਸੁਭਾਅ ਦਾ ਹੈਗਾ।
ਨਹੀਂ ਨਹੀਂ, ਕੋਈ ਗੱਲ ਨਹੀਂ ਜਨਾਬ, ਬੇਫਿਕਰ ਹੋ ਜਾਓ ਜੀ।
ਆ ਜਾ ਕਰਾਂ।
ਸਤਿ ਸ਼੍ਰੀ ਅਕਾਲ। ਮੈਂ
ਸਤਿ ਸ੍ਰੀ ਅਕਾਲ।
ਓਏ ਅਸੀਂ ਤੇਰੀ ਸਤਿ ਸ੍ਰੀ ਅਕਾਲ ਸੁਣਨੀ ਆ, ਇਹ ਲਿਮਟਾਂ ਦਾ ਵਿਆਜ ਭਰ ਸਿੱਧਾ ਹੋ ਗਿਆ, ਅਸੀਂ ਤਾਂ ਪੈਸੇ ਲੈ ਕੇ ਜਾਣੇ ਆ।
ਉਹ ਇੱਕ ਮਿੰਟ ਯਾਰ, ਮੈਂ ਗੱਲ ਕਰਦਾ। ਵੀਰ ਜੀ, ਗੱਲ ਪਤਾ ਕੀ ਆ ਜੀ, ਤਿੰਨ ਛਮਾਹੀਆਂ ਹੋ ਗਈਆਂ ਤੁਸੀਂ ਵਿਆਜ ਨਹੀਂ ਭਰਿਆ, ਡਿਫਾਲਟਰ ਤੁਸੀਂ ਹੋਏ ਪਏ ਆ। ਬੈਂਕ ਨੇ ਤੁਹਾਡੇ ਤੇ ਆਟੋਮੈਟਿਕਲੀ ਕੇਸ ਕਰ ਦੇਣਾ, ਫਿਰ ਕਚਹਿਰੀਆਂ 'ਚ ਰੁਲਦੇ ਫਿਰੋਗੇ।
ਤੁਸੀਂ ਮਾੜਾ ਜਿਹਾ ਨਾ ਅੰਦਰ ਆ ਕੇ ਗੱਲ ਕਰ ਲਓ ਜੀ, ਬਾਹਰ ਕੋਈ ਭੈੜਾ ਲੱਗਦਾ ਵੇਖਣ ਨੂੰ।
ਯਾਰ ਜੇ ਤੈਨੂੰ ਇੰਨਾ ਹੀ ਭੈੜਾ ਲੱਗਦਾ ਫਿਰ ਤੂੰ ਪੈਸੇ ਭਰ ਦੇ, ਸ਼ਰਮ ਆਉਂਦੀ ਹੈ ਤੈਨੂੰ।
ਉਹ ਇੱਕ ਮਿੰਟ ਯਾਰ, ਮੈਂ ਕਰੀ ਜਾਂਦਾ ਨਾ ਗੱਲ। ਵੀਰ ਜੀ, ਚੌਥੀ ਛਮਾਹੀ ਆ ਗਈ ਆ, ਤੁਸੀਂ ਐਂ ਕਰੋ ਦੋ ਕੁ ਕਿਸ਼ਤਾਂ ਦਾ ਵਿਆਜ ਭਰ ਦਿਓ, ਐਨੇ ਨਾਲ ਬੈਂਕ ਰੁਕੀ ਰਹਿੰਦੀ ਆ।
ਬਾਅਦ ਜੀ ਦੋ ਮਹੀਨਿਆਂ ਨੂੰ ਝੋਨਾ ਆਜੂ, ਝੋਨਾ ਵੱਢ ਕੇ ਮੈਂ ਸਾਰੇ ਹੀ ਭਰ ਦੂੰਗਾ ਜੀ।
ਉਹ ਯਾਰ ਪਹਿਲਾਂ ਕਿਹੜਾ ਝੋਨਾ ਨਹੀਂ ਆਇਆ ਹੋਣਾ ਤੇਰਾ, ਉਦੋਂ ਕਿੱਧਰ ਗਿਆ ਸੀ ਤੂੰ ਭਰਨ ਵਾਲਾ? ਕਿੱਡੀ ਕੋਠੀ ਪਾਈ ਆ, ਹੁਣ ਆ ਬਾਥਰੂਮ ਵੱਢ ਲਿਆ ਤੂੰ। ਪੈਸੇ ਲੈਣ ਵੇਰੀ ਬੈਂਕ ਤੋਂ ਤੁਸੀਂ ਹੋਰ ਹੁੰਨੇ ਆ, ਭਰਨ ਵੇਰੀ ਡੀਸੀ ਬਣ ਜਾਂਦੇ ਆ ਤੁਸੀਂ। ਅਸੀਂ ਤਾਂ ਅੱਜ ਪੈਸੇ ਲੈ ਕੇ ਜਾਣੇ ਆ, ਨਹੀਂ ਇੱਥੇ ਹੀ ਬੈਠੇ ਆ।
ਮਾੜਾ ਜਿਹਾ ਤਮੀਜ਼ ਨਾਲ ਬੋਲੋ ਯਾਰ।
ਤਮੀਜ਼ ਨਾਲ ਬੋਲਣ ਨੂੰ ਤੂੰ ਟੀਟੀ ਲੱਗਿਆ, ਪੈਸੇ ਭਰ ਦੇ ਯਾਰ। ਜਨਾਬ ਐਂ ਕਰੋ, ਤੁਸੀਂ ਗੱਡੀ 'ਚ ਬੈਠੋ ਜੀ, ਮੈਂ ਕਰਦਾ ਗੱਲ।
ਉਹ ਤੂੰ ਜਾ, ਮੈਂ ਕਰ ਲੂੰਗਾ ਗੱਲ।
ਨਹੀਂ ਨਹੀਂ, ਤੁਸੀਂ ਬੈਠੋ ਜੀ, ਐ ਨਹੀਂ ਲੋਟ ਆਉਂਦੇ ਹੁੰਦੇ ਇਹ ਕੇਸ।
ਉਹ ਮੈਂ ਕਰ ਲੈਣਾ ਗੱਲ, ਤੂੰ ਰਹਿਣ ਦੇ।
ਉਹ ਨਹੀਂ ਨਹੀਂ ਜਨਾਬ, ਤੁਸੀਂ ਜਾਓ ਜੀ। ਹਾਂ ਬਈ, ਪੈਸੇ ਭਰਨੇ ਆ ਕਿ ਕਿਵੇਂ ਕਰਾਉਣੀ ਆ? ਜੇ ਬੈਂਕ ਪੈਸਾ ਦੇਣ ਜਾਂਦੀ ਹੈ ਨਾ ਕਾਕਾ ਬੱਲੀ, ਪੈਸਾ ਲੈਣ ਵੀ ਜਾਂਦੀ ਹੈ।
ਹੁਣ ਤੁਸੀਂ ਪੈਸੇ ਲੈ ਕੇ ਹੀ ਜਾਣੇ ਜੀ ਫਿਰ?
ਬਿਲਕੁਲ ਲੈ ਕੇ ਜਾਣੇ ਆ। ਤੇਰੇ ਯਾਰ ਹਰੇਕ ਪੈਸੇ ਬੈਂਕ ਦੇ ਨੱਪਣ ਲੱਗ ਗਿਆ ਤਾਂ ਬੈਂਕਾਂ ਤਾਂ ਹੋ ਗਈਆਂ ਕਾਮਯਾਬ। ਪੈਸੇ ਦੇ ਦੇ, ਨਹੀਂ ਤਾਂ ਅਸੀਂ ਆ ਬੈਠੇ, ਅਸੀਂ ਨਹੀਂ ਘਰੇ ਜਾਂਦੇ ਯਾਰ।
ਤੈਨੂੰ ਹੁਣ ਚੈੱਕ ਦੇ ਕੇ ਕਿ ਕੈਸ਼ ਹੀ ਦੇ ਦੇਗੇ?
ਉਹ ਤੇਰੀ ਮਰਜ਼ੀ ਹੈ, ਚੈੱਕ ਦੇ ਦੇ, ਚੈੱਕ ਦੇਣਾ ਚੈੱਕ ਦੇ ਦੇ, ਕੈਸ਼ ਨਾ ਕੈਸ਼ ਦੇ ਦੇ, ਪੈਸੇ ਤਾਂ ਅਸੀਂ ਲੈ ਕੇ ਹੀ ਜਾਣੇ ਹੂ ਆ।
ਬਾ ਖੜ ਜੀ, ਮੈਂ ਚੈੱਕ ਲਿਆਵਾਂ ਘਰਾਂ ਦਾ।
ਲਿਆ, ਬਣ ਗਈ ਗੱਲ ਜਨਾਬ।
ਹਾਂ,
ਇਹ ਲੱਤਾਂ ਦੇ ਭੂਤ ਆ ਜੀ, ਉਹ ਕਿੱਥੇ ਮੰਨਦੇ ਆ? ਡਾਂਗ ਦਾ ਡਰਾਵਾ ਦਿੱਤਾ, ਸਿੱਧਾ ਹੀ ਮੰਨ ਗਿਆ। ਆਂਦਾ ਬਾਈ ਚੈੱਕ ਲੈ ਕੇ ਆ ਹੁਣ ਮੈਂ।
ਕਮਾਲ ਦੀ ਗੱਲ ਆ ਯਾਰ ਰਣਧੀਰ।
ਹਾਂ ਤੁਸੀਂ ਐਂ ਕਰੋ ਬਾਊ, ਤੁਸੀਂ ਨਾ ਹੁਣ ਮੇਰੀ ਵੇਖ ਲਓ, ਐਡਾ ਵੱਡਾ ਕੇਸ ਕਢਾਇਆ ਮੈਂ ਹੈ, ਮੇਰੀ ਪ੍ਰਮੋਸ਼ਨ ਤਾਂ ਪੱਕੀ ਹੈ। ਤੁਸੀਂ ਮੇਰੀ ਪ੍ਰਮੋਸ਼ਨ ਦੀ ਮੇਲ ਲਿਖੋ, ਮੈਂ ਚੈੱਕ ਲੈ ਕੇ ਹੁਣੇ ਆਇਆ ਜੀ।
ਹਾਂ ਠੀਕ ਆ, ਗੱਲ ਹੀ ਕੋਈ ਨਹੀਂ।
ਆ ਜਨਾਬ ਤੁਸੀਂ ਡਾਕੂਮੈਂਟ ਫੜੋ, ਮੈਂ ਆ ਗਿਆ ਜੀ।
ਉਹ ਮੈਨੂੰ ਲੱਗਦਾ ਰਾਜੇ ਤੇਰੀ ਪ੍ਰਮੋਸ਼ਨ ਵਾਕਿਆ ਹੀ ਹੋ ਗਈ।
ਲਿਆ ਚੈੱਕ ਦੇ ਬਈ ਓਏ।
ਥੋੜਾ ਨਾ ਕੈਸ਼ ਹੈ ਜੀ, ਮੜਾ ਬਾਹਰ ਭੇੜ ਲਓ।
ਇਹਦੇ ਚ ਕਿੱਡੀ ਕੁ ਵੱਡੀ ਗੱਲ ਆ, ਲੈ ਤੂੰ ਪੈਸੇ ਗਿਣਨ ਵਾਲਾ ਬਣ ਗਿਆ। ਉਹ ਆ ਕਰ ਦੋ।
ਚੈੱਕ ਹੀ ਦਿੰਨਾ ਤੈਨੂੰ।
ਉਹ ਜਨਾਬ, ਸੁਣਾ ਲਓ ਜੀ। ਏ।
ਉਹ ਰਾਜੇ, ਜਿਹੜੇ ਹਿਸਾਬ ਨਾਲ ਤੇਰੀ ਬੋਲ ਬਾਣੀ ਸੀ, ਮੈਨੂੰ ਪਤਾ ਹੀ ਸੀ ਵੀ ਤੂੰ ਪ੍ਰਮੋਸ਼ਨ ਲੈ ਕੇ ਹੀ ਮੁੜੇਗਾ। ਬਾਕੀ ਤੂੰ ਪੁੱਛਦਾ ਸੀ ਆ ਐਕਸਟਰਾ ਕੱਪੜੇ ਕਾਹਦੇ ਵਾਸਤੇ ਆ, ਹੁਣ ਐਂ ਕਰ, ਇਹਨੂੰ ਲਾਹ ਲਾ ਤੇ ਆ ਪਾ ਲਾ।
ਜਨਾਬ, ਮੇਰੀ ਇੰਨੀ ਕੁੱਟ ਮਾਰ ਹੋਈ ਹੈ ਜੀ, ਏ ਕੋਈ ਆਹ ਕੰਮ ਦੀ ਵੀ ਮੈਨੂੰ ਸਹਾਇਤਾ ਜਾਂ ਪ੍ਰਮੋਸ਼ਨ ਤਾਂ ਮਿਲ ਜੂ?
ਉਹ ਪ੍ਰਮੋਸ਼ਨ ਤਾਂ ਨਹੀਂ ਮਿਲਦੀ, ਪਰ ਤੈਨੂੰ ਛੁੱਟੀਆਂ ਜ਼ਰੂਰ ਮਿਲ ਜਾਣਗੀਆਂ ਇਲਾਜ ਕਰਾਉਣ ਵਾਸਤੇ। ਓਏ ਆਹ ਫੜ, ਆ ਜਾ, ਤੈਨੂੰ ਛੱਡਾਂ ਬੈਂਕ 'ਚ, ਤੇਰਾ ਮੋਟਰਸਾਈਕਲ ਵੀ ਉੱਥੇ ਹੀ ਖੜਾ।
ਉਹ ਜਨਾਬ, ਮੋਟਰਸਾਈਕਲ ਤਾਂ ਮੇਰਾ ਵਾਪਾ ਲੈ ਜੂਗਾ ਜੀ, ਬਾਕੀ ਤੁਸੀਂ ਮੇਰਾ ਹੁਣ ਤਾਂ ਰਜੈਨ ਹੀ ਸਮਝੋ।